ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਇੱਕ ਸੋਹਣੀ ਜਰਸੀ ਸੇਲ ਆ ਬਾਈ ਦੀ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
9814104404।
ਆਪਾਂ ਜਿਹੜੀ ਕੱਲ ਵੀਡੀਓ ਪਾਈ ਸੀ, ਵਿਕ ਗਿਆ ਮਾਲ?
ਹਾਂਜੀ ਬਾਈ, ਉਹ ਤਾਂ ਮੰਨ ਲਓ ਵੀ ਅੱਧੇ ਘੰਟੇ 'ਚ ਹੀ ਦੋਨੇ ਵਹਿੜਾਂ ਸੇਲ ਹੋ ਗਈਆਂ।
ਠੀਕ ਆ ਬਾਈ।
ਹਾਂਜੀ।
ਤੇ ਅੱਜ ਵਾਲੀ ਜਰਸੀ ਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਕਿੰਨਾ ਟਾਈਮ ਲੱਗ ਜੂ ਜੀ?
ਇਹ ਹਜੇ ਹਫ਼ਤੇ ਦੀ ਕੱਚੀ ਹੈ ਜੀ।
ਇੱਕ ਹਫ਼ਤਾ ਲੱਗ ਜੂ। ਕਿੰਨਾ ਪਾ ਦੁੱਧ ਜੀ?
ਹਾਂਜੀ। ਦੁੱਧ ਬਾਈ 15 ਲੀਟਰ ਕਿਹਾ ਆਪਾਂ ਜਿਹੜੇ ਬੰਦਿਆਂ ਤੋਂ ਲਿਆਂਦੀ ਆ।
ਠੀਕ ਹੈ ਜੀ।
ਬਾਕੀ ਦੁੱਧ ਸੇਵਾ ਦਾ ਜੀ।
ਬਾਕੀ ਸੇਵਾ ਦਾ।
17 ਵੀ ਪਾ ਸਕਦੀ, 16 ਵੀ ਪਾ ਸਕਦੀ ਹੈ ਜੀ।
ਉਹ ਕਰਮਾਂ ਦਾ ਤੇ ਸੇਵਾ ਦਾ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲ ਵਾਲੀ ਨਹੀਂ ਜੀ। ਕੱਦ ਕਾਠ ਵੀ ਚੰਗਾ, ਥੋੜੇ ਜਿਹੇ ਵਾਈਟ ਤੇ ਬਲੈਕ ਰੰਗ ਚ ਆ ਜਾਂਦੀ ਆ।
ਵੱਡੇ ਕੱਦ ਵਾਲੀ ਹੈ ਜੀ।
ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ। ਡੇਟ ਮੁਤਾਬਕ ਦਿਨ 7 ਪਏ ਆ ਤੇ ਤਿਆਰੀ ਕਰਮ ਵਾਲੀ ਦੀ ਚੰਗੀ ਆ। ਲਿਆ ਵੀਰ ਵਾਪਸ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ। ਤੇ ਬਈ ਥਣਾਂ ਦੀ ਓਕੇ ਆ ਜੀ ਜਮਾ?
ਹਾਂਜੀ, ਆਪਣੀ ਓਕੇ, ਠੰਡੀ ਠੁੰਡੀ ਬਹੁਤ ਆ ਜੀ।
ਠੀਕ ਹੈ ਜੀ। ਸੀਲ ਸਾਹਿਬ, ਬਾਕੀ ਝੋਲ ਹਵਾਨੇ ਚ ਦੇਖ ਸਕਦੇ ਹੋ ਬਾਈ, ਡੇਢ ਗਿੱਠ ਵਾਂਗੂ ਫਿਰਦੀ ਆ ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਦੇ ਗੱਲਾਂ ਕਰਾਊਗੀ ਵੈੜ।
ਬਾਕੀ ਆ ਦਿਖਾ ਦਿਓ ਢਿੱਲਾਂ ਢੁੱਲਾਂ ਜੀ। ਲਓ, ਹਜੇ ਤਾਂ ਜੀ ਬਾਨਾ ਬਹੁਤ ਆ ਜੀ ਬੈਠਨੇ ਜੀ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟਾ ਕੰਨ ਆ, ਚੰਗਾ ਕੱਦ ਕਾਠ ਆ, ਵਜਨ ਵਾਲੀ ਆ। ਬਸ ਇੱਕ ਹਫ਼ਤਾ ਕੋਈ ਚੰਗੀ ਸੇਵਾ ਗੌਰ ਕਰ ਲੇ ਤਾਂ ਜਿੱਦੇ ਤਿਆਰ ਹੋ ਗਈ ਉਦੇ ਚਾਰ ਪੈਸੇ ਵੱਧ ਵੀ ਵਟਾ ਸਕਦੀ ਹੈ। ਜੇ ਕਿਸੇ ਨੇ ਲਿਜਾ ਕੇ ਵੇਚਣੀ ਵੀ ਹੋਵੇ, ਪਰ 4 ਦਿਨ ਸਾਂਭ। ਮੁੱਲ ਬਈ ਇਹਦਾ?
ਮੁੱਲ ਬਈ 43,000 ਦੀ ਦੇ ਦਾਂਗੇ ਬਈ।
ਹੋ ਜੂ ਮਾੜਾ ਮੋਟਾ ਮਾਨਤਾਨ?
ਮਾਨ ਤਾਨ ਕਰ ਦਾਂਗੇ।
ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ 43,000 ਰੁਪਇਆ, ਬਾਕੀ ਛੋੜ ਛੱਪਾ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਦੇ ਬਾਈ ਇਹ ਰੇਟ 'ਚ ਗਾਂ ਨਹੀਂ ਮਿਲਣੀ, ਚਾਹੇ ਜਵਾਕ ਚੋਈ ਜਾਣ, ਸੀਲ ਸਾਊ ਦਾ ਅੰਤ ਕੋਈ ਨਹੀਂ।
ਠੰਡੀ ਠੁੰਡੀ ਬਹੁਤ ਆ ਬਾਈ, ਕਈ ਵਾਰੀ ਐ ਨਾ ਕਹਦੇ ਕੋਈ ਗਰਮ ਆ। ਲਓ, ਕੱਚੀ ਬਹੁਤ ਆ ਜੀ। ਇੱਥੋਂ ਤਾਂ ਹੀ ਹਵਾਨਾ ਆਉਣਾ ਜੀ ਪਿੱਛੋਂ ਫੇਰ।
ਦੇਣਾ ਖੁੱਲੇ ਅੱਠ ਲੈ ਜੂ, ਜੇ ਕਰਮ ਵਾਲੀ ਦਿਨ ਵੱਧ ਲੈ ਗਈ ਤਾਂ ਉਨੇ ਹੀ ਤਿਆਰ ਵੱਧ ਹੋਣਾ। ਦੁੱਧ ਹੁੰਦਾ ਸੇਵਾ ਦਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਧੰਨਵਾਦ।